ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਤੀਆਂ ਦਾ ਤਿਉਹਾਰ ਜਿੱਥੇ ਕਿ ਸਾਨੂੰ ਆਪਣੇ ਅਮੀਰ ਵਿਰਸੇ ਦੀ ਯਾਦ ਦਿਵਾਉਂਦਾ ਹੈ, ਉੱਥੇ ਹੀ ਇਹ ਤਿਉਹਾਰ ਪੰਜਾਬ ਦੀ ਧਰਤੀ ਤੇ ਮਨਾਇਆ ਜਾਣ ਵਾਲਾ ਮਹਿਲਾਵਾਂ ਦਾ ਮਨ ਭਾਉਂਦਾ ਤਿਉਹਾਰ ਵੀ ਹੈ। ਤੇ ਇਸ ਤਿਉਹਾਰ ਤੇ ਮਹਿਲਾਵਾਂ ਤੇ ਲੜਕੀਆਂ ਪੰਜਾਬੀ ਪਹਿਰਾਵੇ ਵਿੱਚ ਆ ਕੇ ਪੰਜਾਬਣ ਮੁਟਿਆਰਾਂ ਕਹਾਉਣ ਤੇ ਮਾਣ ਮਹਿਸੂਸ ਕਰਦੀਆਂ ਨੇ। ਕੁਝ ਇਸੇ ਤਰ੍ਹਾਂ ਹੀ ਮਹਿਲਾਵਾਂ ਤੇ ਲੜਕੀਆਂ ਨੇ ਰੰਗ ਬੰਨ੍ਹਿਆ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਸਥਾਨਕ ਹੋਟਲ ਵਿਖੇ ਮਨਾਏ ਗਏ ਤੀਆਂ ਦੇ ਮੇਲੇ 'ਚ ਪਹੁੰਚ ਕੇ, ਜਿੱਥੇ ਕਿ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਉਹਨਾਂ ਦਾ ਪਰਿਵਾਰ ਉਚੇਚੇ ਤੌਰ ਤੇ ਮੌਜੂਦ ਸੀ। ਇਸ ਤੀਆਂ ਦੇ ਮੇਲੇ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਵੱਲੋਂ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ, ਉੱਥੇ ਹੀ ਪੰਜਾਬ ਦਾ ਲੋਕ ਨਾਚ ਗਿੱਧਾ, ਭੰਗੜਾ ਤੇ ਬੋਲੀਆਂ ਵੀ ਪੇਸ਼ ਕੀਤੀਆਂ ਗਈਆਂ, ਜੋ ਕਿ ਇਸ ਸਮਾਗਮ ਦੀ ਰੌਣਕ ਨੂੰ ਚਾਰ ਚੰਨ ਲਗਾ ਰਹੀਆਂ ਸਨ।
ਬੋਲੀ ਪਾਈਏ ਨਾ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਨਾ ਬੋਲੀ ਪਾਈਏ ਲਲਕਾਰ ਕੇ, ਆਸ਼ਿਕਾਂ ਦੇ ਦਿਲ ਤੋੜ ਦਈਏ ਅੱਡੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ।
ਕੁੜੀਆਂ ਬੱਦਲ ਗਈਆਂ, ਕਹਿੰਦੀਆਂ ਆਸ਼ਿਕਾਂ ਦਾ ਦਿਲ ਦਈਏ ਟੋਟੀ ਮਾਰ ਕੇ।
ਛੜੇ ਇੱਕ ਵੇਖਿਆ ਨੀ ਬੋਲੀ ਮਾਰੀਏ ਛੜੇ, ਇੱਕ ਵੇਖਿਆ ਨੀ ਬੋਲੀ ਮਾਰੀਏ ਛੜੇ।
ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ
ਆਪਣੇ ਸੰਬੋਧਨ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਨੇ ਜਿੱਥੇ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਿਹਾ ਕਿ ਇਸ ਤਿਉਹਾਰ ਦਾ ਸਾਰੀਆਂ ਮਹਿਲਾਵਾਂ ਤੇ ਲੜਕੀਆਂ ਨੂੰ ਹਰ ਸਾਲ ਇੰਤਜ਼ਾਰ ਰਹਿੰਦਾ ਹੈ, ਕਿਉਂਕਿ ਇਸ ਦਿਨ ਹੀ ਉਹ ਸਭ ਇਕੱਠੀਆਂ ਹੋ ਕੇ ਆਪਣੇ ਸੁੱਖ ਦੁੱਖ ਨੂੰ ਇੱਕ ਦੂਸਰੇ ਨਾਲ ਸਾਂਝਾ ਕਰਦੀਆਂ ਨੇ। ਉਹਨਾਂ ਆਖਿਆ ਕਿ ਉਹਨਾਂ ਦੀ ਹਮੇਸ਼ਾ ਹੀ ਇਹੀ ਕੋਸ਼ਿਸ਼ ਰਹੀ ਹੈ ਕਿ ਆਪਣੇ ਇਲਾਕੇ ਦੀਆਂ ਮਹਿਲਾਵਾਂ ਤੇ ਲੜਕੀਆਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਭਾਈਚਾਰਕ ਸਾਂਝ ਨੂੰ ਵਧਾਇਆ ਜਾਵੇ।
ਹਰ ਸਾਲ ਅਸੀਂ ਸਾਰੇ ਰਲ ਕੇ ਮਨਾਉਂਦੇ ਹਾਂ। ਸਾਰੀਆਂ ਲੜਕੀਆਂ, ਕੁੜੀਆਂ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਇਕੱਠੇ ਹੁੰਦੇ ਹਾਂ ਔਰ ਅਸੀਂ ਆਪਸ ਵਿੱਚ ਮਿਲ ਕੇ ਦਿਲ ਦੀ ਸਾਂਝ ਵੀ ਵੱਧਦੀ ਹੈ ਤੇ ਪਿਆਰ ਵੀ ਵੱਧਦਾ ਹੈ। ਅੱਜ ਸੁਬਾਹ ਮੀਂਹ ਪੈ ਰਿਹਾ ਸੀ, ਲੱਗਦਾ ਸੀ ਕਿ ਫੰਕਸ਼ਨ ਹੋਏਗਾ ਕਿ ਨਹੀਂ, ਪਰ ਇਤਿਹਾਸ ਤੁਸੀਂ ਸਾਰੇ ਹੁੰਮ ਹੁਮਾ ਕੇ ਆਏ ਹੋ। ਤੁਹਾਡੇ ਪਿਆਰ ਦਾ ਪ੍ਰਤੀਕ ਹੈ, ਤੁਹਾਡੀ ਮੁਹੱਬਤ ਦਾ।
ਮੇਰੀਆਂ ਭੈਣਾਂ ਦਾ, ਮੇਰੀਆਂ ਬੇਟੀਆਂ ਦਾ ਬਹੁਤ ਉਤਸ਼ਾਹ ਹੁੰਦਾ ਹੈ ਇਸ ਤਿਉਹਾਰ ਨੂੰ ਲੈ ਕੇ, ਔਰ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਹੁੰਮ ਹੁਮਾ ਕੇ ਪਹੁੰਚਦੇ ਹੋ। ਅੱਜ ਦੇ ਦਿਨ ਤੇ ਬਾਰਿਸ਼ ਕਰਕੇ ਥੋੜੀ ਗੜਬੜ ਹੋ ਗਈ, ਨਹੀਂ ਤਾਂ ਅਰਬਨ ਅਸਟੇਟ 'ਚ ਹੀ ਤੀਆਂ ਦਾ ਤਿਉਹਾਰ ਹੁੰਦਾ ਹੈ। ਇਹਨੂੰ ਚੇਂਜ ਕਰਨਾ ਪਿਆ, ਉਹਦੇ ਲਈ ਮੈਂ ਵੀ ਮਾਫੀ ਮੰਗਦੀ ਹਾਂ ਕਿ ਕਈ ਪਹੁੰਚ ਵੀ ਨਹੀਂ ਸਕੇ ਹੋਣੇ, ਕਈਆਂ ਨੂੰ ਪਤਾ ਨਹੀਂ ਲੱਗਿਆ। ਐਦਾਂ ਹੀ ਅਸੀਂ ਹਰ ਸਾਲ ਰਲ ਕੇ ਤੀਆਂ ਦਾ ਤਿਉਹਾਰ ਮਨਾਈਏ ਔਰ ਉਹ ਪਰਮਾਤਮਾ ਸਾਡੇ ਤੇ ਕਿਰਪਾ ਕਰੇ ਕਿ ਅਸੀਂ ਮਿਲ ਕੇ ਰਹੀਏ, ਅਸੀਂ ਇਸ ਫਗਵਾੜੇ ਸ਼ਹਿਰ ਦੀ ਤਰੱਕੀ ਦੇ ਲਈ ਰਲ ਕੇ ਕੰਮ ਕਰੀਏ। ਇਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਹਾਡੇ ਚਿਹਰਿਆਂ ਤੇ ਹਮੇਸ਼ਾ ਹੀ ਖੁਸ਼ੀ ਦੇਖੀਏ।
ਇਸ ਮੌਕੇ ਜਿੱਥੇ ਮਹਿਲਾਵਾਂ ਤੇ ਲੜਕੀਆਂ ਨੂੰ ਗਿਫਟ ਦਿੱਤੇ ਗਏ, ਉੱਥੇ ਹੀ ਵੱਖ-ਵੱਖ ਪ੍ਰਕਾਰ ਦੀਆਂ ਖੇਡਾਂ ਵੀ ਕਰਵਾਈਆਂ ਗਈਆਂ। ਇਸ ਸਮਾਗਮ ਵਿੱਚ ਹਿੱਸਾ ਲੈਣ ਵਾਲੀਆਂ ਲੜਕੀਆਂ ਤੇ ਮਹਿਲਾਵਾਂ ਨੇ ਜਿੱਥੇ ਆਪਣੇ ਖੁਸ਼ੀ ਦੇ ਪਲਾਂ ਨੂੰ ਸਾਂਝਾ ਕੀਤਾ, ਉੱਥੇ ਹੀ ਉਹਨਾਂ ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਦੀ ਬਦੌਲਤ ਹੀ ਉਹਨਾਂ ਨੂੰ ਤੀਆਂ ਦਾ ਤਿਉਹਾਰ ਮਨਾਉਣ ਦਾ ਮੌਕਾ ਮਿਲਿਆ ਹੈ।
ਨਾਮ ਅੰਮ੍ਰਿਤ ਕੌਰ ਆ। ਮੈਂ ਅਨੀਤਾ ਸੋਮ ਪ੍ਰਕਾਸ਼ ਮੈਡਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਤੀਆਂ ਦਾ ਤਿਉਹਾਰ ਕਰਵਾਇਆ ਆ। ਮੈਂ ਇਹ ਇੱਕ ਮਿਲਣ ਦਾ ਜਰੀਆ ਆ ਤੀਆਂ ਦੇ ਤਿਉਹਾਰ ਦੇ ਨਾਲ। ਜਿੱਦਾਂ ਕੁੜੀਆਂ ਵਿਛੜ ਵਿਆਹ ਜਾਂ ਵਿਆਹ ਹੋ ਜਾਂਦੀਆਂ ਜਾਂ ਆਪਣੀ ਜੋਬ 'ਤੇ ਚਲ ਜਾਂਦੀਆਂ ਆ, ਇੱਕ ਮਿਲਣ ਦਾ ਜਰੀਆ ਆ। ਕੁੜੀਆਂ ਇੱਕ ਦੂਜੇ ਨੂੰ ਮਿਲਦੀਆਂ ਆ, ਆਣ ਕੇ ਆਪਣੇ ਪੇਕੇ ਘਰ ਆਣ ਕੇ ਦੁੱਖ ਸੁੱਖ ਕਰਦੀਆਂ ਆ, ਹੱਸਦੀਆਂ ਖੇਡਦੀਆਂ, ਨੱਚਦੀਆਂ ਟੱਪਦੀਆਂ ਆ।
ਅੱਜ ਤੁਸੀਂ ਇੱਥੇ ਆਏ ਆ, ਮਤਲਬ ਕਿ ਕਿੱਦਾਂ ਦਾ ਤੁਹਾਨੂੰ ਇਹ ਲੱਗਾ?
ਗਿੱਧਾ ਪਾਉਂਦੀਆਂ। ਬਹੁਤ ਵਧੀਆ ਲੱਗਾ ਮੈਨੂੰ ਤੀਆਂ ਦਾ ਤਿਉਹਾਰ।
ਤੁਹਾਨੂੰ ਤੀਆਂ ਦੇ ਤਿਉਹਾਰ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਇਹ ਸੋਮ ਪ੍ਰਕਾਸ਼ ਜੀ ਨੇ, ਅਨੀਤਾ ਸੋਮ ਪ੍ਰਕਾਸ਼ ਜੀ ਦੇ ਵੱਲੋਂ ਬਹੁਤ ਵਧੀਆ ਤਿਉਹਾਰ ਮਨਾਇਆ ਗਿਆ ਹੈ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਕਿਉਂਕਿ ਇੰਨੀ ਪੁਰਾਣੀ ਪਰੰਪਰਾ ਜਾਰੀ ਕੀਤੀ ਹੋਈ ਆ।
ਤਾਂ ਸੋਮ ਪ੍ਰਕਾਸ਼ ਜੀ ਨੇ ਜਿੱਦਾਂ ਹਰ ਸਾਲ ਤੀਆਂ ਦਾ ਪ੍ਰੋਗਰਾਮ ਕਰਦੇ ਆ, ਉਸੇ ਤਰ੍ਹਾਂ ਅੱਜ ਵੀ ਉਹਨੀ ਤੀਆਂ ਦਾ ਪ੍ਰੋਗਰਾਮ ਕੀਤਾ, ਜਿੱਥੇ ਸਾਰੇ ਮਹੱਲੇ ਵਾਸੀਆਂ ਨੇ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਸਾਰਿਆਂ ਨੇ ਇੰਜੋਏ ਕੀਤਾ ਤੇ ਸਾਰਿਆਂ ਦੇ ਲਈ ਮੈਡਮ ਹੁਣਾਂ ਨੇ ਖਾਣਾ ਪੀਣਾ, ਜਿਹਨਾਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ ਉਹਨਾਂ ਲਈ ਖਿਡੌਣੇ ਵਗੈਰਾ ਸਾਰਾ ਕੁਝ ਕੀਤਾ। ਅਸੀਂ ਮੈਡਮ ਜੀ ਦਾ, ਮੈਂ ਅਨੀਤਾ ਸੋਮ ਪ੍ਰਕਾਸ਼ ਜੀ ਦਾ ਔਰ ਸੋਮ ਪ੍ਰਕਾਸ਼ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਸਾਰੇ ਲੇਡੀਜ਼ ਦਾ ਅ, ਜਿਹੜੀਆਂ ਰੀਝਾਂ ਆ, ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨੇ ਪੂਰਾ ਕੀਤਾ।